ਹੱਲਾ ਤੀਜਾ ਹਰ ਜੀ ਸੱਚਾ ਸੱਚ ਤੂੰ ਸਭ ਕਿਛ ਤੇਰਾ ਚੀਰੈ ਲੱਖ ਚੌਰਾਸੀਹ ਤਰਸ ਦੇ ਫੇ ਬਿਨ ਗੁਰ ਭੇਟੇ ਪੀਰੈ ਹਰ ਜੀਓ ਬਖਸ਼ੇ ਬਖਸ਼ ਲਏ ਸੂਖ ਸਦਾ ਸਰੀਰੈ ਗੁਰ ਪ੍ਰਸਾਦੀ ਸੇਵ ਕਰੀ ਸੱਚ ਗਹਿਰ ਗੰਭੀਰੈ ਮਨ ਮੇਰੇ ਨਾਮ ਰਤੇ ਸੁਖ ਹੋਏ ਗੁਰਮਤੀ ਨਾਮ ਸਲਾਹੀਐ ਦੂਜਾ ਅਵਰਨਾ ਕੋਇ ਰਹਾ ਧਰਮ ਰਾਏ ਨੂੰ ਹੁਕਮ ਹੈ ਬਹਿ ਸੱਚਾ ਧਰਮ ਵਿਚਾਰ ਦੂਜੈ ਪਾਇ ਦੁਸ਼ਟ ਆਤਮਾ ਓਹ ਤੇਰੀ ਸਰਕਾਰ ਅਧਿਆਤਮੇ ਹਰ ਗੁਣ ਤਾਸ ਮਨ ਜਪੇ ਏਕ ਮੁਰਾਰ ਤਿਨ ਕੀ ਸੇਵਾ ਧਰਮ ਰਾਏ ਕਰੈ ਧਨ ਸਵਾਰਣ ਹਾਰ ਮਨ ਕੇ ਬਕਾਰ ਮਨਹਿ ਤਜੈ ਮਨ ਚੂਕੈ ਮੋਹ ਅਭਿਮਾਨ ਆਤਮ ਰਾਮ ਪਛਾਨਿਆ ਸਹਜੇ ਨਾਮ ਸਮਾਨ ਬਿਨ ਸਤਗੁਰ ਮੁਕਤ ਨ ਪਾਈਐ ਮਨ ਮੁਖ ਫਿਰੈ دیਵਾਨ ਸਬਦ ਨ ਚੀਨੈ ਕਥਨੇ ਬਦਨੇ ਕਰੇ ਬਿਖਿਆ ਮਾਹੇ ਸਮਾਨ ਸਭ ਕਿਛ ਆਪੇ ਆਪ ਹੈ ਦੂਜਾ ਅਵਰ ਨਾ ਕੋਇ ਜੋ ਬੁਲਾਏ ਤਿਉ ਬੋਲੀਐ ਜਾ ਆਪ ਜੇ ਆਪ ਬੁਲਾਏ ਸੋਇ ਗੁਰਮੁਖ ਬਾਣੀ ਬ੍ਰਹਮ ਹੈ ਸਬਦ ਮਿਲਾਵਾ ਹੋਏ ਨਾਨਕ ਨਾਮ ਸਮਾਲ ਤੂੰ ਜਿਤ ਸੇਵਿਐ ਸੁਖ ਹੋਏ ਸ੍ਰੀ ਰਾਗ ਮਹੱਲਾ ਤੀਜਾ ਜਗ ਹਉਮੈ ਮੈਲ ਦੁਖ ਪਾਇਆ ਮਲ ਲਾਗੀ ਦੂਜੈ ਭਾਇ ਮਲ ਹਉਮੈ ਤੋਤੀ ਕਿਵੈ ਨ ਉਤਰੈ ਜੇ ਸਉ ਤੀਰਥ ਨਾਇ ਬਾ ਬਿਦ ਕਰਮ ਕਮਾਵਦੇ ਦੂਣੀ ਮਲ ਲਾਗੀ ਆਏ ਪੜਿਆ ਮੈਲ ਨਾ ਉਤਰੈ ਪੂਛ ਹੋ ਗਿਆਨੀਆਂ ਜਾਏ ਮਨ ਮੇਰੇ ਗੁਰ ਸ਼ਰਣ ਆਵੈ ਤਾਂ ਨਿਰਮਲ ਹੋਏ ਮਨ ਮੁਖ ਹਰ ਹਰ ਕਰਥ ਕੇ ਮੈਲ ਨਾ ਸਕੀ ਧੋਏ ਰਹਾ ਮਨ ਮੈਲੇ ਭਗਤ ਨਾ ਹੋਵੈ ਨਾਮ ਨਾ ਪਾਇਆ ਜਾਏ ਮਨ ਮੁਖ ਮੈਲੇ ਮੈਲੇ ਮੋਏ ਜਾਸਨ ਪਤ ਗਵਾਈ ਗੁਰ ਪ੍ਰਸਾਦਿ ਮਨ ਵਸੈ ਮਲ ਹਉ ਮੈਂ ਜਾਇ ਸਮਾਏ ਜਿਉ ਅੰਧੇਰਾ ਦੀਪਕ ਬਲਿਐ ਤਿਉ ਗੁਰ ਗਿਆਨ ਅਗਿਆਨ ਤਜਾਇ ਹਮ ਕੀਆ ਹਮ ਕਰਹਿ ਗਏ ਹਮ ਮੂਰਖ ਗਾਵਾਰ ਕਰਨ ਵਾਲਾ ਵਿਸਰਿਆ ਦੂਜੇ ਪਾਇ ਪਿਆਰ ਮਾਇਆ ਜੇਵੜ ਦੁਖ ਨਹੀਂ ਸਭ ਭਾਵ ਥਕੇ ਸੰਸਾਰ ਗੁਰਮਤੀ ਸੁਖ ਪਾਈਐ ਸਚ ਨਾਮ ਉਰ ਧਾਰ ਜੇ ਸਨੋ ਮੇਲੇ ਸੋ ਮਿਲੈ ਹਾਉ ਤਿਸ ਬਲੇ ਹਰਿ ਜਾਓ ਏ ਮਨ ਭਗਤੀ ਰਤਿਆ ਸਜ ਬਾਣੀ ਨਿਜ ਥਾਓ ਮਨ ਰਤੇ ਜਿਹ ਵਾਰਤੀ ਹਰ ਗੁਣ ਸੱਚੇ ਗਾਓ ਨਾਨਕ ਨਾਮ ਨਾ ਵਿਸਰੈ ਸੱਚੇ ਮਾਇ ਸਮਾਓ ਸ੍ਰੀ ਰਾਗ ਮਹੱਲਾ ਚੌਥਾ ਘਰ ਪਹਿਲਾ ਮੈਂ ਮਨ ਤਨ ਬਿਰਹਵਤ ਅਗਲਾ ਕਿਉ ਪ੍ਰੀਤਮ ਮਿਲੈ ਘਰ ਆਏ ਜਾ ਦੇਖਾ ਪ੍ਰਭ ਆਪਣਾ ਪ੍ਰਭ ਦੇਖਿਆ ਦੁਖ ਜਾਏ ਜਾਇ ਪੁਛਾ ਤੈਨ ਸੱਜਣਾ ਪ੍ਰਭ ਕਿਤ ਬਿਦ ਮਿਲਾ ਮਿਲਾਏ ਮੇਰੇ ਸਤਿਗੁਰਾ ਮੈਂ ਤੁਝ ਬਿਨਾ ਵਰਨਾ ਕੋਏ ਹਮ ਮੂਰਖ ਮੁਗਧ ਸਰਣਾਗਤੀ ਕਰ ਕਿਰਪਾ ਮਿਲੇ ਹਰ ਸੋਏ ਰਹਾਉ ਸਤਿਗੁਰ ਦਾਤਾ ਹਰ ਨਾਮ ਕਾ ਪ੍ਰਭਾਪ ਮਿਲਾਵੇ ਸੋਏ ਸਤਿਗੁਰ ਹਰ ਪ੍ਰਭ 부ਝਿਆ ਗੁਰ ਜੀਵੜ ਅਵਰਨਾ ਕੋਏ ਹਾ ਗੁਰ ਸਰਣਾਈ ਟਹਿ ਪਵਾ ਕਰ ਦਇਆ ਮਿਲੇ ਪ੍ਰਭ ਸੋਏ ਮਨ ਹਠ ਕਿਨੈ ਨਾ ਪਾਇਆ ਕਰ ਉਪਾਅ ਥਕੇ ਸਭ ਕੋਏ ਸਹਸ ਸਿਆਣ ਪਕਰ ਰਹੇ ਮਨ ਕੋਰਾ ਰੰਗ ਨਾ ਹੋਏ ਕੂੜ ਕਵਟ ਕਿਨੈ ਨਾ ਪਾਇਓ ਜੋ ਬੀਜੇ ਖਾਵੈ ਸੋਏ ਸਭਨਾ ਤੇਰੀ ਆਸ ਪ੍ਰਭ ਸਭ ਜੀ ਤੇਰੇ ਤੂੰ ਰਾਸ ਪਰਾਵਤੋ ਖਾਲੀ ਕੋ ਨਹੀਂ ਦਰ ਗੁਰਮੁਖਾਂ ਨੂੰ ਸਾਬਾਸ ਬਿਖ ਭੌਜਲ ਡੁੱਬਦੇ ਕੱਢ ਲੈ ਜਨ ਨਾਨਕ ਕੀ ਅਰਦਾਸ ਸ੍ਰੀ ਰਾਗ ਮਹੱਲਾ ਚੌਥਾ ਨਾਮ ਮਿਲੇ ਮਨ ਤ੍ਰਿਪਤੀਆ ਬਿਨ ਨਾਮ ਮੈਂ ਧ੍ਰਿਗ ਜੀਵਾਸ ਕੋਈ ਗੁਰਮੁਖ ਸੱਜਣ ਜੇ ਮਿਲੇ ਮੈਂ ਦੱਸੇ ਪ੍ਰਭ ਗੁਣਤਾਸ ਹਉ ਤਿਸ ਬਿਟਹੁ ਚੌਖੰਨੀਐ ਮੈਂ ਨਾਮ ਕਰੇ ਪਰਗਾਸ ਮੇਰੇ ਪ੍ਰੀਤਮਾ ਹੋ ਜੀਵਾ ਨਾਮ ਤੇ ਆਏ ਬਿਨ ਨਾ ਵੈ ਜੀਵਨ ਨਾ ਥੀਏ ਮੇਰੇ ਸਤਗੁਰ ਨਾਮ ਦਰੜਾਏ ਰਹਾ ਨਾਮ ਮੂਲਕ ਪ ਰਤਨ ਹੈ ਪੂਰੇ ਸਤਗੁਰ ਪਾਸ ਸਤਗੁਰ ਸੇਵੈ ਲਗਿਆ ਕਢ ਰਤਨ ਦੇਵੈ ਪ੍ਰਗਾਸ ਧਨ ਵਡ ਭਾਗੀ ਵਡ ਭਾਗਿਆ ਜੋ ਆਏ ਮਿਲੇ ਗੁਰ ਪਾਸ ਜਿਨਾਂ ਸਤਗੁਰ ਪੁਰਖ ਨਾ ਭੇਟਿਓ ਉਸੇ ਭਾਗ ਹੀਣ ਵਸ ਕਾਲ ਓਏ ਫਿਰ ਫਿਰ ਜੋਨ ਪਵਾਈਅਹਿ ਵਿਚ ਵਿਸ਼ਟਾ ਕਰ ਵਿਕਰਾਲ ਉਹਨਾ ਆਪਾਸ ਦਵਾਸ ਨਾ ਪਿਟਿਐ ਜਿਨ ਅੰਤਰ ਕ੍ਰੋਧ ਚੰਡਾਲ ਸਤਗੁਰ ਪੁਰਖ ਅੰਮ੍ਰਿਤ ਸਰ ਵਡਭਾਗੀ ਨਾਵ ਹੈ ਆਏ ਓਨ ਜਨਮ ਜਨਮ ਕੀ ਮੈਲ ਉਤਰੈ ਨਰਮਲ ਨਾਮ ਦਰੜਾਏ ਜਨਨਾਣਕ ਉਤਮ ਪਦ ਪਾਇਆ ਸਤਿਗੁਰ ਕੀ ਲੇਵ ਲਾਹੇ ਸ੍ਰੀ ਬਾਗ ਮਹੱਲਾ ਚੌਥਾ ਗੁਣ ਗਾਵਾ ਗੁਣ ਵਿਥਰਾ ਗੁਣ ਬੋਲੀ ਮੇਰੀ ਮਾਏ ਗੁਰਮਖ ਸੱਜਣ ਗੁਣ ਕਾਰੀਆ ਮਿਲ ਸੱਜਣ ਹਰ ਗੁਣ ਗਾਏ ਹੀਰਾ ਹੀਰੇ ਮਿਲ ਵਿਦਿਆ ਰੰਗ ਚਲੂਲੇ ਨਾਏ ਮੇਰੇ ਗੋਵਿੰਦਾ ਗੁਣ ਗਾਵਾ ਤ੍ਰਿਵਤ ਮਨ ਹੋਵੇ ਅੰਤਰ ਪਿਆਸ ਹਰ ਨਾਮ ਕੀ ਗੁਰ ਤੁਸ ਮਿਲਾਵੇ ਸੋਇ ਰਹਾ ਮਨ ਰੰਗ ਹੋ ਵਡ ਭਾਗੀ ਹੋ ਗੁਰ ਤੁਠਾ ਕਰੇ ਪਸਾਉ ਗੁਰ ਨਾਮ ਦੜੜਾਏ ਰੰਗ ਸੋ ਹਉ ਸਤਿਗੁਰ ਕੈ ਬਲ ਜਾਓ ਬਿਨ ਸਤਿਗੁਰ ਹਰ ਨਾਮ ਨ ਲੱਭਈ ਲਖ ਕੋਟੀ ਕਰਮ ਕਮਾਉ ਬਿਨ ਭਾਗਾ ਸਤਿਗੁਰ ਨਾ ਮਿਲੇ ਘਰ ਬੈਠਿਆ ਨਿਗਟ ਨਿਤ ਪਾਸ ਅੰਤਰ ਗਿਆਨ ਦੁਖ ਭਰਮ ਹੈ ਵਿੱਚ ਪਰਦਾ ਦੂਰ ਪਈ ਆਸ ਬਿਨ ਸਤਿਗੁਰ ਪੇਟੇ ਕੰਚਨ ਨਾ ਥੀਏ ਮਨ ਮੁਖ ਲੋਹ ਬੂਡਾ ਬੇੜੀ ਪਾਸ ਸਤਿਗੁਰ ਬੋਹਿਤ ਹਰਨਾਵਹ ਕਿਤ ਬਿਲ ਚੜਿਆ ਜਾਏ ਸਤਿਗੁਰ ਕੈ ਪਾਣ ਜੋ ਚੱਲੈ ਵਿੱਚ ਬੋਹਿਤ ਬੈਠਾ ਆਏ ਧਨ ਧਨ ਵਡਭਾਗੀ ਨਾਨਕਾ ਜਿਨ੍ਹਾਂ ਸਤਿਗੁਰ ਲਐ ਮਿਲਾਏ ਸ੍ਰੀ ਰਾਗ ਮਹੱਲਾ ਚੌਥਾ ਹਾਂ ਪੰਥ ਦੱਸਾ ਇਹਨੇ ਤਖੜੀ ਕੋਈ ਪ੍ਰਭ ਦੱਸੇ ਤੈਨ ਜਾਓ ਜਿਨੀ ਮੇਰਾ ਪਿਆਰਾ 라ਵਿਆ ਤੈਨ ਪੀਛੇ ਲਾਗ ਫਿਰ ਆਓ ਕਰ ਮਿੰਨਤ ਕਰ ਜੋਦੜੀ ਮੈਂ ਪ੍ਰਭ ਮਿਲਣਾ ਕਾ ਚਾਹੋ ਮੇਰੇ ਭਾਈ ਜਨਾ ਕੋਈ ਮੋਕੋ ਹਰ ਪ੍ਰਭ ਮੇਲ ਮਿਲਾਓ ਹੌਸਲ ਗੁਰਬਿੱਟ ਹੋਵਾਰਿਆ ਜਿਨ ਹਰ ਪ੍ਰਭ ਦੀਆ ਦਿਖਾਏ ਰਹਾਓ ਕੋਏ ਨਿਮੋਣੀ ਟਹਿ ਪਵਾ ਪੂਰੇ ਸਤਿਗੁਰ ਪਾਸ ਨਿਮਾਣਿਆ ਗੁਰਮਾਨ ਹੈ ਗੁਰ ਸਤਿਗੁਰ ਕਰੇ ਸਬਾਸ ਹਉ ਗੁਰ ਸਾ ਲਾਹੇ ਨ ਰਜਉ ਮੈਂ ਮਿਲ ਹਰ ਪ੍ਰਭ ਪਾਸ ਸਤਿਗੁਰ ਨੂੰ ਸਭ ਕੋ ਲੋਚਦਾ ਜੇਤਾ ਜਗਤ ਸਭ ਕੋਏ ਬਿਨ ਭਾਗਾ ਦਰਸ਼ਨ ਨਾ ਥੀਏ ਭਾਗ ਹੀਣ ਬਹਿ ਰੋਏ ਜੋ ਹਰ ਪ੍ਰਭ ਪਾਉਣਾ ਸੋ ਥੀਆ ਤੁਰ ਲਿਖਿਆ ਨ ਮੇਟੇ ਕੋਏ ਆਪੇ ਸਤਗੁਰ ਆਪ ਹਰ ਆਪੇ ਮੇਲ ਮਿਲਾਏ ਆਪ ਦਇਆ ਕਰ ਮੇਲ ਸੀ ਗੁਰ ਸਤਗੁਰ ਪੀਛੇ ਪਾਏ ਸਭ ਜਗ ਜੀਵਨ ਜਾਗ ਆਪ ਹੈ ਨਾਨਕ ਜਲ ਜਲਹਿ ਸਮਾਏ ਸ੍ਰੀ ਰਾਗ ਮਹੱਲਾ ਚੌਥਾ ਹਰ ਅਸੇ ਅੰਮ੍ਰਿਤ ਨਾਮ ਰਸ ਅਤ ਭਲਾ ਕਿਤ ਵਿਦ ਮਿਲੈ ਰਸ ਖਾਏ ਜਾਏ ਪੁਸ਼ੋ ਸੁਹਾਗਣੀ ਤੁਸਾ ਕਿਉ ਕਰ ਮਿਲਿਆ ਪ੍ਰਭ ਆਏ ਓਏ ਵੇ ਪ੍ਰਵਾਹ ਨਾ ਬੋਲਨੀ ਇੱਕ ਹਉ ਮਲ ਮਲ ਧੋਵਾ ਪਾਏ ਭਾਈ ਰੇ ਮਿਲ ਸੱਜਣ ਹਰ ਗੁਣ ਸਾਰ ਸੱਜਣ ਸਤਿਗੁਰ ਪੁਰਖ ਹੈ ਦੁਖ ਕੱਢੈ ਹਉਮੈ ਮਾਰ ਰਹਾਉ ਗੁਰਮੁਖੀਆ ਸੁਹਾਗਣੀ ਤਿੰਨ ਦਇਆ ਪਈ ਮਨ ਆਏ ਸਤਿਗੁਰ ਵਚਨ ਰਤਨ ਹੈ ਜੋ ਮੰਨੇ ਸੋ ਹਰ ਰਸ ਖਾਏ ਸੇਵੜ ਭਾਗੀ ਵੜ ਜਾਣੀਐ ਜਿਨ ਹਰ ਰਸ ਖਾਦਾ ਗੁਰ ਪਾਏ ਇਹੋ ਹਰ ਰਸਵਾਨ ਤਿੰਨ ਸਬਤ ਹੈ ਭਾਗਹੀਣ ਨਹੀਂ ਖਾਏ ਬਿਨ ਸਤਿਗੁਰ ਪੱਲੇ ਨਾ ਪਵੈ ਮਨ ਮੁਖ ਰਹੇ ਬਿਲਲਾਏ ਓਏ ਸਤਿਗੁਰ ਆਗੈ ਨਾਨਕ ਵਹਿ ਉਹਨਾ ਅੰਤਰ ਕ੍ਰੋਧ ਬਿਲਾਏ ਹਰ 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 ਰਸ ਆਪ ਹੈ ਆਪੇ ਹਰ ਰਸ ਹੋਏ ਆਪ ਦਇਆ ਕਰ ਦੇਵਸੀ ਗੁਰਮਖ ਅੰਮ੍ਰਿਤ ਚੋਏ ਸਭ ਤਨ ਮਨ ਹਰਿਆ ਹੋਇਆ ਨਾਨਕ ਹਰ ਵਸਿਆ ਮਨ ਸੋਏ ਸ੍ਰੀ ਰਾਗ ਮਹੱਲਾ ਚੌਥਾ ਦਿਨ ਸੋ ਚੜਾਇ ਫਿਰ ਆਥਵੈ ਰੈਣ ਸਬਾਈ ਜਾਹੇ ਆਮ ਘਟੈ ਨਰ ਨਾ ਬੁਝੈ ਆਮ ਘਟੈ ਨਰ ਨਾ ਬੁਝੈ ਨਿਤ ਮੂਸਾ ਲਾਜ ਟੁਕਾਇ ਗੁੜ ਮਿੱਠਾ ਮਾਇਆ ਪਸਰਿਆ ਮਨ ਮੁਖ ਲਗ ਮਾਖੀ ਪਚੈ ਪਚਾਏ ਭਾਈ રે ਮੈਂ ਮੀਤ ਪਤ ਸਖਾ ਪ੍ਰਭ ਸੋਏ ਪੁੱਤ ਕਲਤ ਮੋਹ ਬਿਖ ਹੈ ਅੰਤ ਬੇਲੀ ਕੋਏ ਨਾ ਹੋਏ ਰਹਾ ਗੁਰਮਤਿ ਹਰਿ ਲਿਵ ਉੱਭਰੇ ਅਲਿਬ ਤਰੇ ਸਰਣਾਇ ਉਨਿ ਚੱਲਣ ਸਦਾ ਨਹ ਹਲਿਆ ਹਰ ਖਰਚ ਲੀਆ ਪਤ ਪਾਏ ਗੁਰਮੁਖ ਦਰਗਹ ਮੰਨਿਐ ਹਰਿ ਆਪ ਲਏ ਗਲ ਲਾਏ ਗੁਰਮੁਖਾ ਨੋ ਪੰਥ ਪ੍ਰਗਟਾ ਦਰ ਠਾਕ ਨ ਕੋਈ ਪਾਏ ਹਰ ਨਾਮ ਸਲਾਹਨ ਨਾਮ ਮਨ ਨਾਮ ਰਹਿਨ ਲਿਵ ਲਾਏ ਅਨਹਦ ਧੁਨੀ ਦਰਵਾਜ ਦੇ ਦਰ ਸੱਚਾ ਸੋਭਾ ਪਾਏ ਜਿਨੇ ਗੁਰਮੁਖ ਨਾਮ ਸਲਾਹਿਆ ਤਨਾ ਸਭ ਕੋ ਕਹ ਸਬਾਸ ਤਿਨ ਕੀ ਸੰਗਤ ਦੇਹ ਪ੍ਰਭ ਮੈਂ ਜਾਚਕ ਕੀ ਅਰਦਾਸ ਨਾਨਕ ਭਾਗ ਵੱਡੇ ਤਿਨਾ ਗੁਰਮੁਖਾ ਜਿਨ ਅੰਤਰ ਨਾਮ ਪ੍ਰਗਾਸ ਸ੍ਰੀ ਰਾਗ ਮਹੱਲਾ ਪੰਜਵਾ ਘਰ ਪਹਿਲਾ ਕਿਆ ਤੂ ਰਤਤਾ ਦੇਖ ਕੈ ਪੁੱਤਰ ਕਲਤਰ ਸੀਗਾਰ ਰਸ ਭੋਗੈ ਖੁਸ਼ੀਆਂ ਕਰਹਿ ਮਾਨਹਿ ਰੰਗ ਅਪਾਰ ਬਹੁਤ ਕਰਹਿ ਫਰਮਾਇਸੀ ਵਰਤਹਿ ਹੋਏ ਅਫਾਰ ਕਰਤਾ ਚੇਤਨਾ ਆਵੈ ਮਨਮੁਖ ਅੰਧ ਗਵਾਰ ਮੇਰੇ ਮਨ ਸੁਖਦਾਤਾ ਹਰਿ ਸੋਏ ਗੁਰ ਪ੍ਰ사ਦੀ ਪਾਈਐ ਕਰਮ ਪ੍ਰਾਪਤ ਹੋਏ ਰਹਾਉ ਕਪੜ ਭੋਗ ਲਪਟਾਇਆ ਸੋਇਨਾ ਰੂਪਾ ਖਾਕ ਹੈਵਰ ਗੈਵਰ ਬਹੁ ਰੰਗੇ ਕੀਏ ਰਥ ਅਥਾਕ ਕੈਸੀ ਹੀ ਚੇਤਨਾ ਪਾਵਹੀ ਬਿਸਰਿਆ ਸਭ ਸਾਖ ਸਿਰਦਨ ਹਾਰ ਭੁਲਾਇਆ ਬਿਨ ਨਾਵੇ ਨਾ ਪਾਕ ਲੈਦਾ ਬਦ ਦੁਆਏ ਤੂ ਮਾਇਆ ਕਰਹਿ ਇਕਤ ਜਿਸਨੋ ਤੂੰ ਪਤੀ ਆਇਦਾ ਸੋ ਸਣ ਤੁਜ ਅਨਿਤ ਅਹੰਕਾਰ ਕਰਹਿ ਅਹੰਕਾਰੀਆਂ ਵਿਆਪਿਆ ਮਨ ਕੀ ਮਤ ਤਿਨ ਪ੍ਰਭ ਆਪ ਭੁਲਾਇਆ ਨਾ ਤਿਸ ਜਾਤ ਨਾ ਪਤ ਸਾਧਗੁਰੂ ਪਰਖ ਮਿਲ ਆਇ ਇਕੋ ਸਜਣ ਸੋਏ ਹਰ ਜਨ ਕਾ ਰਾਖਾ ਏਕ ਹੈ ਕਿਆ ਮਾਨਸ ਹਉ ਮੈ ਰੋਏ ਜੋ ਹਰ ਜਨ ਪਾਵੈ ਸੋ ਕਰੇ ਦਰ ਫੇਰ ਨਾ ਪਾਵੈ ਕੋਏ ਨਾਨਕ ਰਤਾ ਰੰਗ ਹਰ ਸਭ ਜਗ ਮਹਿ ਚਾਨਣ ਹੋਏ ਸ੍ਰੀ ਰਾਗ ਮਹੱਲਾ 5 ਮਨ ਬਿਲਾਸ ਬਹਉ ਰੰਗ ਕਣਾ ਦ੍ਰਿਸ਼ਟ ਪੂਲ ਖੁਸ਼ੀਆਂ ਸ਼ਤਰ ਧਾਰ ਬਾਦਸ਼ਾਹੀਆਂ ਵਿੱਚ ਸਹਸੇ ਪਰੀਆਂ ਭਾਈ ਰੇ ਸੁਖ ਸਾਧ ਸੰਗ ਪਾਇਆ ਲਿਖਿਆ ਲੇਖ ਤਿਨ ਪੁਰਖ ਵਿਧਾਤ ਦੁਖ ਸਹਿਸਾ ਮਿਟ ਗਿਆ ਰਹਾ ਜੇਤੇ ਥਨ ਤਨੰਤਰ ਤਰਾ ਤੇਤੇ ਭਾਵੇ ਆਇਆ ਧਨ ਪਾਤੀ ਵੱਡ ਭੂਮੀਆ ਮੇਰੀ ਮੇਰੀ ਘਰ ਪਰਿਆ ਹੁਗਮ ਚਲਾਏ ਨੇ ਸੰਗ ਹੋਏ ਵਰਤੇ ਅਫਰਿਆ ਸਭ ਕੋ ਵਸਗਤ ਕਰ ਲਏ ਓਨ ਬਿਨ ਨਾਵੇ ਖਾਕੁਰ ਲਿਆ ਕੋਟ 33 ਸੇਵਕਾ ਸਿੱਧ ਸਾਧਕ ਦਰਖਰਿਆ ਗਿਰੰਬਾਰੀ ਵੱਡ ਸਾਹਬੀ ਸਭ ਨਾਨਕ ਸੁਪਨthia ਸ੍ਰੀ ਰਾਗ ਮਹੱਲਾ ਪੰਜਵਾਂ ਬਲਕੇ ਉਠ ਪਪੋਲੀਏ ਵਿਣ ਬੁਝੇ ਮੁਗਦਾ ਜਾਣ ਸੋ ਪ੍ਰਭ ਚੇਤਨਾ ਆਇਓ ਛਟੇਗੀ ਬੇਬਾਨ ਸਤਗੁਰੁ ਸੇਤੀ ਚਿਤ ਲਾਏ ਸਦਾ ਸਦਾ ਰੰਗ ਮਾਨ प्राणी तू आया लाहा ਲੈਣ ਲੱਗਾ ਕਿਤ ਕੁ ਫਕੜੇ ਸਭ ਮੁਕਦੀ ਚੱਲੀ ਰਹਿਣ ਰਹਾਉ ਕੁਦਮ ਕਰੇ ਪਸ ਪੰਖੀਆ ਦਿਸੈ ਨਾਹੀ ਕਾਲ ਓ ਤੈ ਸਾਥ ਮਨੁਖ ਹੈ 파타 ਮਾਇਆ জাল ਮੁਕਤੇ ਸੇਹੀ ਭਾਲੀ ਹੈ ਜੇ ਸਚਾ ਨਾਮ ਸਮਾਲ ਜੋ ਕਾਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ ਜਿਥੈ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹੇ ਫਾਥੇ ਸੇ ਨਿਕਲੇ ਜੇ ਗੁਰ ਕੀ ਪੈਰੀ ਪਾਹੇ ਕੋਈ ਰਖ ਨ ਸਕੇ ਦੂਜਾ ਕੋ ਨਾ ਦਿਖਾਏ ਚਾਰੇ ਕੁੰਡਾ ਪਾਲ ਕੈ ਆਏ ਪ ਅਸਰਣਾਏ ਨਾਨਕ ਸਚੈ ਪਾਤ ਸਾਹਿ ਡੁੱਬਦਾ ਲਿਆ ਕਢਾਏ ਸ੍ਰੀ ਰਾਗ ਮਹੱਲਾ ਪੰਜਵਾ ਘਰੇ ਮੋਹਤ ਕਾ ਪਾਹੁਣਾ ਕਾਜ ਸਵਾਰਨ ਹਾਰ ਮਾਇਆ ਕਾਮ ਵਿਆਪਿਆ ਸਮਝੈ ਨਾਹੀ ਗਾਵਾਰ ਉਠ ਚਲਿਆ ਪਛਤਾਇਆ ਪਰਿਆ ਵਸ ਜੰਦਾਰ ਅੰਦੇ ਤੂੰ ਬੈਠਾ ਕੰਧੀ ਪਾਹੇ ਜੇ ਹੋਵੀ ਪੂਰਬ ਲਿਖਿਆ ਤਾ ਗੁਰ ਕਾ ਬਚਨ ਕਮਾਹੇ ਰਹਾਓ ਹਰੇ ਨਾਹੇ ਨਹ ਡੱਡੂਰੀ ਪੱਕੀ ਵੱਡਣ ਹਾਰ ਲੈ ਲੈ ਦਾਤ ਪਹੁੰਚਿਆ ਲਾਵੇ ਕਰ ਤਈ ਯਾਰ ਜਾਂ ਹੋਆ ਹੁਕਮ ਕਿਰਸਾਨ ਦਾ ਤਾਂ ਲੋਣ ਮਿਣੇ ਆਖੇ ਤਾਰ ਪਹਿਲਾ ਪਹਿਰ ਧੰਦੇ ਗਿਆ ਦੂਜਾ ਭਰ ਸੋਇਆ ਤੀਜਾ ਝਾਖ ਚਖਾਇਆ ਚੌਥਾ ਭੋਰ ਭਇਆ ਕਦ ਹੀ ਚੇਤਨਾ ਆਇਓ ਜਨ ਜੀਓ ਪਿੰਡ ਦੀਆ ਸਾਰ ਸੰਗਤ ਕਵਾਰਿਆ ਜਿਉ ਕੀਆ ਕੁਰਬਾਨ ਜਿਸ ਤੇ ਸੋਝੀ ਮਨ ਪਈ ਮਿਲਿਆ ਪੁਰਖ ਸੁਜਾਨ ਨਾਨਕ ਡਿਠਾ ਸਦਾ ਨਾਲ ਹਰ ਅੰਤਰ ਜਾਮੀ ਜਾਣ ਸ੍ਰੀ ਰਾਗ ਮਹੱਲਾ ਪੰਜਵਾ ਸਬੇ ਗੱਲਾਂ ਵਿਸਰਨ ਇੱਕੋ ਵਿਸਰਨਾ ਜਾਓ ਧੰਦਾ ਸਭ ਜਲਾਏ ਕੈ ਗੁਰਨਾਮ ਦੀਆ ਸੱਚ ਸਵਾਓ ਆਸਾ ਸਬੇ ਲਾਹੇ ਕੈ ਏਕਾ ਆਸ ਕਮਾਓ ਜਿਨਿ ਸਤਗੁਰ ਸੇਵਿਆ ਤਿਨ ਅੱਗੇ ਮਿਲਿਆ ਥਾਓ ਮਨ ਮੇਰੇ ਕਰਤੇ ਨੂੰ ਸਲਾਹੇ ਸਬੇ ਛੱਡ ਸਿਆਣ ਪਾ ਗੁਰ ਕੀ ਪੈਰੀ ਪਾਹੇ ਰਹਾਓ ਦੁਖ ਭੋਖ ਨਾ ਵਿਆਪਈ ਜੇ ਸੁਖ ਦਾਤਾ ਮਨ ਹੋਵੇ ਕਿਤਿ ਹੀ ਕੰਮ ਨਸ਼ ਜੀਐ ਜਾ ਹਿਰਦੈ ਸੱਚਾ ਸੋਏ ਜਿਸ ਤੂੰ ਰਖੇ ਹੱਥ ਦੇ ਤਿਸ ਮਾਰ ਨਾ ਸਕੈ ਕੋਇ ਸੁਖ ਦਾਤਾ ਗੁਰਸੇਵੀਐ ਸਭ ਅਵਗਣ ਕੱਢੈ ਧੋਏ ਸੇਵਾ ਅਮੰਗਾ ਸੇਵਕੋ ਲਾਈਆ ਆਪਣੀ ਸੇਵ ਸਾਧੂ ਸੰਗ ਮਸਕਤੈ ਟੂਠੈ ਪਾਵਾ ਦੇਵ ਸਭ ਕਿਛ ਬਸ ਗਤ ਸਾਹਿਬ ਆਪੇ ਕਰਨ ਕਰੇਵ ਸਤਗੁਰ ਕੈ ਬਲ ਹਾਰਣੈ ਮਨ ਸਾ ਸਭ ਪੂਰੇਵ ਇਕੋ ਦਸਾ ਸਜਣੋ ਇਕੋ ਭਾਈ ਮੀਤ ਇਕ ਸਦੀ ਸਮਗਰੀ ਇਕ ਸਦੀ ਹੈ ਰੀਤ ਇਕ ਸਿ ਸੋ ਮਨ ਮੰਨਿਆ ਤਾ ਹੋਆ ਨਹਿ ਚਲ ਚੀਤ ਸੱਚ ਖਾਣਾ ਸੱਚ ਪਹਿਨਣਾ ਟੇਕ ਨਾਨਕ ਸੱਚ ਕੀਤ ਸ੍ਰੀ ਰਾਗ ਮਹੱਲਾ ਪੰਜਵਾ ਸਬੇ ਥੂਤ ਪ੍ਰਾਪਤੇ ਜੇ ਆਵੇ ਇਕ ਹੱਥ ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ ਗੁਰ ਤੇ ਮਹਿਲ ਪ੍ਰਾਪਤੇ ਜਿਸ ਲਿਖਿਆ ਹੋਵੈ ਮਥ ਮੇਰੇ ਮਨ ਏਕਸ ਸਿਓ ਚਿਤ ਲਾਏ ਏਕਸ ਬਿਨ ਸਭ ਧੰਦ ਹੈ ਸਭ ਮਿਥਿਆ ਮੋਹ ਮਾਇ ਰਹਾਉ ਲੱਖ ਖੁਸ਼ੀਆਂ ਆਪਾਤ ਸਾਹੀਆਂ ਜੇ ਸਤਗੁਰ ਨਦਰ ਕਰੇ ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਜਿਸ ਕੋ ਪੂਰਬ ਲਿਖਿਆ ਤਿਨ ਸਤਗੁਰ ਚਰਨ ਗਹੇ ਸਫਲ ਮੂਰਤ ਸਫਲਾ ਘੜੀ ਜਿਤ ਸੱਚੇ ਨਾਲ ਪਿਆਰ ਦੂਖ ਸੰਤਾਪਨ ਲੱਗੇ ਜਿਸ ਹਰਿ ਕਾ ਨਾਮ ਆਧਾਰ ਬਾਹ ਪਕਰ ਗੁਰ ਕਾਢਿਆ ਸੋਈ ਉਤਰਿਆ ਪਾਰ ਥਾਨ ਸੁਹਾਵਾ ਪਵਿੱਤ ਹੈ ਜਿਥੈ ਸੰਤ ਸਭਾ ਢੋਈ ਤਿਸ ਹੀ ਨੋ ਮਿਲੈ ਜਿਨ ਪੂਰਾ ਗੁਰੂ ਲੱਭਾ ਨਾਨਕ ਬੱਧਾ ਘਰ ਤਹਾਂ ਜਿਥੈ ਮਿਰਤ ਨਾ ਜਨਮ ਜਰਾ ਸ੍ਰੀ ਰਾਗ ਮਹੱਲਾ 5 ਸੋਈ ਤੇ ਆਈਐ ਜੀੜੇ ਸਰਸਾਹ ਪਾਤ ਸਾਹ ਤਿਸ ਹੀ ਕੀ ਕਰਿਆ ਸਮਨ ਜਿਸ ਕਾ ਸਭ ਸਵੇ ਸਾਹ ਸਭ ਸਿਆਣ ਪਾ ਛਡ ਕ ਗੁਰ ਕੀ ਚਰਣੀ ਪਾਹ ਮਨ ਮੇਰੇ ਸੁਖ ਸਹਿਜ ਸੇਤੀ ਜਪਨਾਵ ਆਠ ਪਹਿਰ ਪ੍ਰਭ ਧਾਇ ਤੂੰ ਗੁਣ ਗੋਇੰਦ ਨਿਤ ਗਾਓ ਰਹਾਓ ਤੇਸ ਕੀ ਸਰਨੇ ਪਰਮਾਨ ਜਿਸ ਜੇਵੜ ਅਵਰਨਾ ਕੋਏ ਜਿਸ ਸਿਮਰਤ ਸੁਖ ਹੋਏ ਕਣਾਂ ਦੁਖ ਦਰਦ ਨਾ ਮੂਲੇ ਹੋਏ ਸਦਾ ਸਦਾ ਕਰ ਚੱਕਰੀ ਪ੍ਰਭ ਸਾਹਿਬ ਸੱਚਾ ਸੋਏ ਸਾਧ ਸੰਗਤ ਹੋਏ ਨਿਰਮਲਾ ਕਟਿਏ ਜਮ ਕੀ ਫਾਸ ਸੁਖ ਦਾਤਾ ਪੈ ਭੰਜਨ ਤਿਸ ਆਗੇ ਕਰ ਅਰਦਾਸ ਮਿਹਰ ਕਰੇ ਜਿਸ ਮਿਹਰਵਾਨ ਤਾ ਕਾਰਜ ਆਵੇ ਰਾਸ ਬਹੁਤ ਬਹੁਤ ਬਖਾਣੀਆਂ ਊਚੋ ਊਚਾ ਥਾਓ ਵਰਨਾ ਚਿਹਨਾ ਬਾਹਰਾ ਕੀਮਤ ਕਹਿ ਨਾ ਸਕਾਓ ਨਾਨਕ ਕਉ ਪ੍ਰਭ ਮਿਆ ਕਰ ਸਤਿ ਦੇਵ ਹੋ ਆਪਣਾ ਨਾਹੋ ਸ੍ਰੀ ਰਾਗ ਮਹੱਲਾ ਪੰਜਵਾ ਨਾਮ ਤੇ ਆਇ ਸੋ ਸੁਖੀ ਤਿਸ ਮੁਖ ਉਜਲ ਹੋਏ ਪੂਰੇ ਗੁਰ ਤੇ ਪਾਈਐ ਪ੍ਰਗਟ ਸਭਨੇ ਲੋਏ ਸਾਧ ਸੰਗਤ ਕਾ ਘਰ ਵਸੈ ਏਕੋ ਸੱਚਾ ਸੋਏ ਮੇਰੇ ਮਨ ਹਰ ਹਰ ਨਾਮ ਧਿਆਏ ਨਾਮ ਸਹਾਈ ਸਰਾ ਸੰਗ ਆਗੈ ਲੈ ਛਡਾਏ ਰਹਾਉ ਦੁਨੀਆ ਕੀ ਆਵੜਿਆਈਆ ਕਮਨ ਆਵਹਿ ਕਾਮ ਮਾਇਆ ਘਰ ਮਾਇਆ ਕਾ ਰੰਗ ਸਭ ਫਿੱਕਾ ਜਾ ਤੋ ਬਿਨ ਸਨਿਦਾਨ ਜਾ ਕਾ ਹਿਰਦੈ ਹਰ ਵਸੈ ਸੋ ਪੂਰਾ ਪ੍ਰਧਾਨ ਸਾਧੂ ਕੀ ਹੋ ਹੋ ਰੇਣ ਕਾ ਆਪਣਾ ਆਪ ਤਿਆਗ ਉਪਾਸ ਸਿਆਣਪ ਸਗਲ ਛੱਡ ਗੁਰ ਕੀ ਚਰਣੀ ਲਾਗ ਚਿਤਹਿ ਚਿਤਹਿ ਪ੍ਰਾਪਤ ਤਿਸਹਿ ਪ੍ਰਾਪਤ ਰਤਨ ਹੋਏ ਜਿਸ ਮਸਤਕ ਹੋਵੇ ਭਾਗ ਤਿਸਹਿ ਪ੍ਰਾਪਤ ਭਾਈ ਹੋ ਜਿਸ ਦੇ ਵੈ ਪ੍ਰਭ ਆਪ ਸਤਗੁਰੂ ਕੀ ਸੇਵਾ ਸੋ ਕਰੇ ਜਿਸ ਬਿਨ ਸਹ ਹਉਮੈ ਤਾਪ ਨਾਨਕ ਕਉ ਗੁਰ ਭੇਟਿਆ ਬਿਨ ਸੇ ਸਗਲ ਸੰਤਾਪ ਸ੍ਰੀ ਰਾਗ ਮਹੱਲਾ ਪੰਜਵਾ ਇੱਕ ਪਛਾਣੂ ਜੀ ਕਾ ਇੱਕੋ ਰਖਣ ਹਾਰ ਇੱਕ ਸਿਕਾ ਮਨ ਆਸਰਾ ਇੱਕੋ ਪ੍ਰਾਣ ਆਧਾਰ ਤਿਸ ਸਰਣਾਈ ਸਦਾ ਸੁਖ ਪਾਰ ਬ੍ਰਹਮ ਕਰਤਾਰ ਮਨ ਮੇਰੇ ਸਗਲੋ ਉਪਾਅ ਤਿਆਗ ਗੁਰ ਪੂਰਾ ਆਰਾਧਨਿਤ ਇੱਕ ਸ ਕੀ ਲਿਵ ਲਾਗ ਰਹਾਓ ਇਕੋ ਭਾਈ ਮਿੱਤ ਇਕ ਇਕੋ ਮਾਧ ਪਿਤਾ ਇਕ ਸਕੀ ਮਨ ਟੇਕ ਹੈ ਜਨ ਜੀਉ ਪਿੰਡ ਦਿੱਤਾ ਸੋ ਪ੍ਰਭ ਮਨਹੁ ਨਾ ਵਿਸਰੈ ਜਨ ਸਭ ਕਿਸ ਵਸ ਕੀਤਾ ਘਰ ਇਕੋ ਬਾਹਰ ਇਕੋ ਥਾਨ ਅਥਨੰਤਰ ਆਪ ਜੀ ਜੰਤ ਸਭ ਜਿਨ ਕੀਏ ਆਠ ਪੈਰ ਤਿਸ ਜਾਪ ਇਕ ਸ세 ਤੀਰਤਿਆ ਨਾ ਹੋਵੀ ਸੋਗ ਸੰਤਾਪ ਪਾਰ ਬ੍ਰਹਮ ਪ੍ਰਭ ਇਕ ਹੈ ਦੂਜਾ ਨਾਹੀ ਕੋਏ ਜੀਓ ਪਿੰਡ ਸਭ ਤੇ ਸਦਾ ਜੋ ਤਿਸ ਭਾਵੇ ਸੋ ਹੋਏ ਗੁਰ ਪੂਰਾ ਪੂਰਾ ਭਇਆ ਜਪੁ ਨਾਨਕ ਸੱਚਾ ਸੋ ਹੋਏ ਸ੍ਰੀ ਰਾਗ ਮਹੱਲਾ 5 ਜਿਨਾ ਸਤਗੁਰ ਸੋ ਚਿਤ ਲਾਇਆ ਸੇ ਪੂਰੇ ਪ੍ਰਧਾਨ ਜਿਨ ਕੋ ਆਪ ਦਇਆਲ ਹੋਏ ਤੈਨ ਉਪਜੈ ਮਨ ਗਿਆਨ ਜਿਨ ਕੋ ਮस्तक ਲਿਖਿਆ ਤਨ ਪਾਇਆ ਹਰ ਨਾਮ ਮਨ ਮੇਰੇ ਏਕੋ ਨਾਮ ਧਿਆਏ ਸਰਬ ਸੁਖਾ ਸੁਖੂਪਜੈ ਦਰਗਹ ਪੈਦਾ ਜਾਏ ਰਹਾਉ ਜਨਮ ਮਰਨ ਕਾ ਭਉ ਗਿਆ ਭਉ ਭਗਤ ਗੋਪਾਲ ਸਾਧੂ ਸੰਗਤ ਨਿਰਮਲਾ ਆਪ ਕਰੇ ਪ੍ਰਤਪਾਲ ਜਨਮ ਮਰਨ ਕੀ ਮਲ ਕੱਟੀਐ ਗੁਰਦਰਸ਼ਨ ਦੇਖ ਨਿਹਾਲ ਧਾਨ ਤਨੰਤਰ ਰਾਵ ਰਹਾ ਪਾਰ ਬ੍ਰਹਮ ਪ੍ਰਭ ਸੋਏ ਸਭਨਾ ਦਾਤਾ ਏਕ ਹੈ ਦੂਜਾ ਨਹੀਂ ਕੋਏ ਤਿਸ ਸਰਣਾਈ ਛੁਟੀਐ ਕੀਤਾ ਲੋੜੇ ਸੋ ਹੋਏ ਜਨ ਮਨਵਸਿਆ ਪਾਰ ਬ੍ਰਹਮ ਸੇ ਪੂਰੇ ਪ੍ਰਧਾਨ ਤਿਨ ਕੀ ਸੋਭਾ ਨਿਰਮਲੀ ਪ੍ਰਗਟ ਭਈ ਜਹਾਨ ਜਿਨੀ ਮੇਰਾ ਪ੍ਰਭ ਧਿਆਇ ਨਾਨਕ ਤਿਨ ਗੁਰਬਾਨ ਸ੍ਰੀ ਰਾਗ ਮਹੱਲਾ 5 ਮੇਰੇ ਸਤਿਗੁਰੂ ਸਭ ਦੁੱਖ ਗਿਆ ਹਰ ਸੁਖ ਵਸਿਆ ਮਨ ਆਏ ਅੰਤਰ ਜੋਤ ਪ੍ਰਗਾਸਿਆ ਏਕ ਸਿ ਸਿਓ ਲਿਵ ਲਾਏ ਮਿਲ ਸਾਧੂ ਮੁਖ ਉਜਲਾ ਪੂਰਬ ਲਿਖਿਆ ਪਾਏ ਗੁਣ ਗੋਵਿੰਦ ਨਿਤ ਗਾਵਣੇ ਨਿਰਮਲ ਸਾਚਾ ਨਾਏ ਮੇਰੇ ਮਨ ਗੁਰ ਸਬਦੀ ਸੁਖ ਹੋਏ ਗੁਰ ਪੂਰੇ ਕੀ ਚੱਕਰੀ ਬ੍ਰਥਾ ਜਾਏ ਨਾ ਕੋਏ ਰਹਾਵ ਮਨ ਕੀਆ ਇਸ਼ਾ ਪੂਰੀਆ ਪਾਇਆ ਨਾਮ ਨਿਧਾਨ ਅੰਤਰ ਜਾਮੇ ਸਦਾ ਸੰਗ ਕਰਨੇ ਹਾਰ ਪਛਾਨ ਗੁਰ ਪ੍ਰਸਾਦੀ ਮੁਖ ਉਜਲ ਉਜਲਾ ਜਪ ਨਾਮ ਦਾਨ ਇਸ ਨਾਨ ਕਾਮ ਕ੍ਰੋਧ ਲੋਭ ਬਿਨਸਿਆ ਤਜਿਆ ਸਭ ਅਭਿਮਾਨ ਪਾਇਆ ਲਹਾ ਲਾਭ ਨਾਮ ਪੂਰਨ ਹੋਏ ਕਾਮ ਕਰ ਕਿਰਪਾ ਪ੍ਰਭ ਮੇਲਿਆ ਦਿਆ ਆਪਣਾ ਨਾਮ ਆਵਣ ਜਾਣਾ ਰਹਿ ਗਿਆ ਆਪ ਹੋਆ ਮਿਹਰਬਾਨ ਸੱਚ ਮਹਿਲ ਘਰ ਪਾਇਆ ਗੁਰ ਕਾ ਸਬਦ ਪਛਾਨ ਭਗਤ ਜਨ ਕਉ ਰਾਖਦਾ ਆਪਣੀ ਕਿਰਪਾ ਧਾਰ ਹਲਤ ਪਲਤ ਮੁਖ ਊਜਲੇ ਸਾਚੇ ਕੇ ਗੁਣ ਸਾਰ ਆਠ ਪਹਿਰ ਗੁਣ ਸਾਰ ਦੇ ਰਤੇ ਰੰਗ ਪਾਰ ਪਾਰ ਬ੍ਰਹਮ ਸੁਖ 사ਗਰੋ ਨਾਨਕ ਸਦਬਲ ਹਾਰ ਸ੍ਰੀ ਰਾਗ ਮਹੱਲਾ 5ਵਾ ਪੂਰਾ ਸਤਿਗੁਰ ਜੀ ਮਿਲੈ ਪਾਈਐ ਸਬਦਿ ਨਿਧਾਨ ਕਰਿ ਕਿਰਪਾ ਪ੍ਰਭ ਆਪਣੀ ਜਪਿਐ ਅੰਮ੍ਰਿਤ ਨਾਮ ਜਨਮ ਮਰਨ ਦੁਖ ਕਾਟੀਐ ਲਾਗੈ ਸਹਜ ਧਿਆਨ ਮੇਰੇ ਮਨ ਪ੍ਰਭ ਸਰਣਾਇ ਪਾਏ ਹਰ ਬਿਨ ਦੂਜਾ ਕੋ ਨਹੀਂ ਇੱਕੋ ਨਾਮ ਧਿਆਏ ਰਹਾਉ ਕੀਮਤ ਕਹਿਨ ਨਾ ਚਾਈਐ ਸਾਗਰ ਗੁਣੀ ਅਥਾ ਵਡਭਾਗੀ ਮੇਰ ਸੰਗਤੀ ਸਚਾ ਸਬਦ ਵਿਸਾਹੋ ਕਰ ਸੇਵਾ ਸੁਖ ਸਾਗਰ ਸਿਰ ਸਾਹਾ ਪਾਤ ਸਾਹ ਚਰਨ ਕਮਰ ਕਾਇਆ ਸਰਾ ਦੂਜਾ ਨਹੀਂ ਠਾਓ ਮੈਂ ਧਰ ਤੇਰੀ ਪਾਰ ਬ੍ਰਹਮ ਤੇਰੇ ਤਾਣ ਰਹਾਓ ਨਿਮਾਣਿਆ ਪ੍ਰਭ ਮਾਣ ਤੂੰ ਤੇਰੇ ਸੰਗ ਸਮਾਵ ਹਰ ਜਪੀਐ ਆਰਾਧੀਐ ਆਖ ਪਹਿਰ ਗੋਬਿੰਦ ਜੀ ਪ੍ਰਾਣ ਤਨ ਤਨ ਰੱਖੇ ਜੀ ਪ੍ਰਾਣ ਤਨ ਧਨ ਰੱਖੇ ਕਰ ਕਿਰਪਾ ਰਾਖੀ ਜਿੰਦ ਨਾਨਕ ਸਗਲੇ ਦੋਖ ਉਤਾਰੇਨ ਪ੍ਰਭ ਪਾਰ ਬ੍ਰਹਮ ਬਖਸ਼ਿੰਦ ਸ੍ਰੀ ਰਾਗ ਮਹੱਲਾ ਪੰਜਵਾਂ ਪ੍ਰੀਤ ਲੱਗੀ ਤਿਸ ਸੱਚ ਸਿਉ ਮਰਨ ਆਇ ਵੈ ਜਾਏ ਨਾ ਵਿਛੁੜਿਆ ਵਿਛੁੜੈ ਸਭ ਮਹਿ ਰਹਿਆ ਸਮਾਏ ਦੀਨ ਦਰਦ ਦੁਖ ਪੰਜਨਾ ਸੇਵਕ ਕੈ ਸਤਿ ਪਾਏ ਅਚਰਜ ਰੂਪ ਨਿਰੰਜਨੋ ਗੁਰ ਮੇਲਾ ਆ ਮਾਏ ਭਾਈ રે ਮੀਤ ਕਰੋ ਪ੍ਰਭ ਸੋਏ ਮਾਇਆ ਮੋਹ ਪ੍ਰੀਤ ਧਿਗ ਸੁਖੀ ਨੰਦੀ ਸੈ ਕੋਏ ਰਹਾ ਦਨ ਦਾਤਾ ਸੀਲਵੰਤ ਨਿਰਮਲ ਰੂਪ ਅਪਾਰ ਸਖਾ ਸਹਾਈ ਅਤ ਵੱਡਾ ਊਚਾ ਵੱਡਾ ਅਪਾਰ ਬਾਲਕ ਬਿਰਧ ਨ ਜਾਣੀਐ ਨਿਹਚ ਰਤਿਸ ਦਰਵਾਰ ਜੋ ਮੰਗਿਆ ਸੋਈ ਪਾਈਐ ਨਿਧਾਰਾਂ ਆਧਾਰ ਜਿਸ ਪੇਖਤ ਕਿਰ ਵਿਖਹਿ ਰਹੇ ਮਨ ਤਨ ਹੋਵੈ ਸਾੰਤ ਇਕ ਮਨ ਏਕ ਧਾਈਐ ਮਨ ਕੀ ਲਾਹੇ ਪ੍ਰਾਂਤ ਗੁਣ ਨਿਧਾਨ ਨਵ ਤਨ ਸਦਾ ਪੂਰਨ ਜਾ ਕੀ ਦਾਤ ਸਦਾ ਸਦਾ ਆਰਾਧੀਐ ਦਿਨ ਵਿਸਰੋ ਨਹੀਂ ਰਾਤ ਜਿਨ ਕਾ ਪੂਰਬ ਲਿਖਿਆ ਤਿਨ ਕਾ ਸਖਾ ਗੋਬਿੰਦ ਤਨ ਮਨ ਧਨ ਅਰਪੀ ਸਭੋ ਸਗਲ ਵਾਰੀਐ ਇਹ ਜਿੰਦ ਦੇਖਾ ਸੁਣਾ ਹਧੂਰ ਸਦ ਘਟ ਘਟ ਬ੍ਰਹਮ ਰਵਿੰਦ ਅਕਰਤ ਘਣਾ ਨੋ ਪਾਲਦਾ ਪ੍ਰਭ ਨਾਨਕ ਸਦ ਬਖਸ਼ਿੰਦ ਸ੍ਰੀ ਰਾਗ ਮਹੱਲਾ 5 ਮਨ ਤਨ ਧਨ ਜਿਨ ਪ੍ਰਭ ਦਿਆ ਰਖਿਆ ਸਹਿਜ ਸਵਾਰ ਸਰਬ ਕਲਾ ਕਰ ਥਾਪਿਆ ਅੰਤਰ ਜੋਤਿ ਆਪਾਰ ਸਦਾ ਸਦਾ ਪ੍ਰਭ ਸਿਮਰੀਐ ਅੰਤਰ ਰਖ ਉਰ ਧਾਰ ਮੇਰੇ ਮਨ ਹਰਿ ਬਿਨ ਅਵਰਨਾ ਕੋਇ ਪ੍ਰਭ ਸਰਨਾਈ ਸਦਾ ਰਹੋ ਦੂਖ ਨ ਵਿਆਪੈ ਕੋਇ ਰਹਾਵ ਰਤਨ ਪਦਾਰਥ ਮਾਨ ਕਾ ਸਵੈ ਨ ਰੂਪਾ ਖਾਕ ਮਾਤ ਪਿਤਾ ਸੋਤ ਬੰਧ ਪਾ ਕੂੜੇ ਸਬੇ ਸਾਕ ਜਨ ਕੀਤਾ ਤਿਸੇ ਨ ਜਾਣਈ ਮਨ ਮੁਖ ਪਸ ਨਾ ਪਾਕ ਅੰਤਰ ਬਾਹਰ ਰਾਵ ਰਹਿਆ ਤਿਸਨੂੰ ਜਾਣੈ ਦੂਰ ਤ੍ਰਿਸ਼ਨਾ ਲਾਗੀ ਰਚ ਰਹਿਆ ਅੰਤਰ ਹਉਮੈ ਕੂਰ ਭਗਤੀ ਨਾਮ ਵਿਹੂਣਿਆ ਆਬਹਿ ਬਨਹਿ ਪੂਰ ਹੋ ਰਖ ਲਿਓ ਪ੍ਰਭ ਰਖਣ ਹਾਰ ਜੀਅ ਜੰਤ ਕਰ ਦਇਆ ਬਿਨ ਪ੍ਰਭ ਕੋਇ ਨ ਰਖਣ ਹਾਰ ਮਹਾ ਬਿਗਟ ਜਮ ਭਇਆ ਨਾਨਕ ਨਾਮ ਨਾ ਵਿਸਰੋ ਕਰ ਆਪਣੀ ਹਰ ਮਇਆ ਸ੍ਰੀ ਰਾਗ ਮਹੱਲਾ 5ਵਾਂ ਮੇਰਾ ਤਨ ਅਰ ਧਨ ਮੇਰਾ ਰਾਜ ਰੂਪ ਮੈਂ ਦੇਸ ਸੁਤਦਾਰਾ ਬਨਤਾ ਅਨੇਕ ਬਹੁਤ ਰੰਗ ਅਰ ਵੇਸ ਹਰ ਨਾਮ ਰਦਨਾ ਵਸੈ ਕਾਰਜ ਕਿਤੇ ਨਾਲੇਖ ਮੇਰੇ ਮਨ ਹਰ ਹਰ ਨਾਮ ਧਿਆਏ ਕਰ ਸੰਗਤ ਨਿਤ ਸਾਧਕੀ ਗੁਰ ਚਰਣੇ ਚਿਤ ਲਾਏ ਰਹਾ ਨਾਮ ਨਿਧਾਨ ਧਿਆਈਐ ਮਸਤਕ ਹੋਵੈ ਭਾਗ ਕਾਰਜ ਸਭ ਸਵਾਰੀਐ ਗੁਰ ਕੀ ਚਰਣੀ ਲਾਗ ਹਉ ਮੈ ਰੋਗ ਭ੍ਰਮ ਕਟਿਐ ਨਾ ਆਵੈ ਨਾ ਜਾਗ ਕਰ ਸੰਗਤ ਤੂੰ ਸਾਧ ਕੀ 86 ਤੀਰਥ ਨਾਓ ਜੀਉ ਪ੍ਰਾਣ ਮਨ ਤਨ ਹਰੇ ਸਾਚਾ ਇਹੋ ਸਮ ਸਵਾਉ ਐਥੈ ਮਿਲੇ ਵਡਾਈਆ ਦਰਗਹਿ ਪਾਵੇ ਥਾਉ ਕਰੇ ਕਰਾਏ ਆਪ ਪ੍ਰਭ ਸਭ ਕਿਛ ਤਿਸ ਹੀ ਹਾਥ ਮਾਰਾਪੇ ਜੀਵਾਲ ਦਾ ਅੰਤਰ ਬਾਹਰ ਸਾਥ ਨਾਨਕ ਪ੍ਰਭ ਸਰਣਾਗਤੀ ਸਰਬ ਘਟਾ ਕੇ ਨਾਥ